ਕੋਈ ਪਿਓ ਆਪਣੀ ਧੀ ਦੇ ਨਾਲ ਅਜੀਹਾ ਵੀ ਕਰ ਸਕਦਾ ਹੈ ਇਹ ਸੁਣ ਕੇ ਤੁਹਾਡੇ ਵੀ ਲੂਕੰਡੇ ਖੜੇ ਹੋ ਜਾਣਗੇ ਦਰਸਲ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਪਿਤਾ ਦੇ ਉੱਤੇ ਇਲਜ਼ਾਮ ਲੱਗੇ ਨੇ ਆਪਣੀ ਹੀ 9 ਸਾਲ ਦੀ ਬੇਟੀ ਦਾ ਕਤਲ ਕਰਨ ਦੇ ਕਿਆ ਜਾ ਰਿਹਾ ਹੈ ਕਿ ਲੜਕੀ ਨੂੰ ਇਹ ਪਿਤਾ ਪਸੰਦ ਨਹੀਂ ਕਰਦਾ ਸੀ ਤੇ ਬਾਰ ਬਾਰ ਲੜਕੀ ਜਦੋਂ ਪਿਓ ਦਾ ਪਿਆਰ ਭਾਲਦੀ ਸੀ ਤੇ ਉਸ ਦੇ ਨਾਲ ਮਾੜਾ ਵਰਤਾਰਾ ਕੀਤਾ ਜਾਂਦਾ ਸੀ ਤੇ ਆਕੇ ਇਹ ਖੌਫਨਾਕ ਕਦਮ ਚੁੱਕਿਆ ਗਿਆ ਤੇ ਆਪਣੀ ਹੀ ਧੀ ਦਾ ਕਤਲ ਕਰ ਦਿੱਤਾ ਗਿਆ ਮਾਂ ਦਾ ਰੋ ਰੋ ਕੇ ਇਸ ਵੇਲੇ ਬੁਰਾ ਹਾਲ ਹੈ ਆਪਣੀ ਧੀ ਨੂੰ ਪੁਕਾਰ ਰਹੀ ਹੈ ਇਲਜ਼ਾਮ ਪਿਤਾ ਦੇ ਉੱਤੇ ਲੱਗ ਰਹੇ ਨੇ ਕਿ ਆਖਿਰਕਾਰ ਇਸਤੇ ਵੱਲੋਂ ਪਹਿਲਾਂ ਵੀ ਇੱਕ ਵਾਰ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਪੂਰੀ ਪਲੈਨਿੰਗ ਦੇ ਨਾਲ ਇਸ ਪਿਤਾ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਦੋਂ ਉਹਨਾਂ ਦੀ ਬੱਚੀ ਸਕੇਟਿੰਗ ਕਰਨ ਦੇ ਲਈ ਗਈ ਤੇ ਉਹ ਲਗਾਤਾਰ ਆਪਣੇ ਪਤਨੀ ਪਤੀ ਨੂੰ ਫੋਨ ਕਰਨ ਲੱਗ ਰਹੀ ਸੀ ਕਿ ਆਖਿਰਕਾਰ ਕਿ ਤੁਸੀਂ ਅਜੇ ਤੱਕ ਬੇਟੀ ਨੂੰ ਲੈ ਕੇ ਘਰ ਕਿਉਂ ਨਹੀਂ ਆ ਜਿਵੇਂ ਹੀ ਲੜਕੀ ਘਰ ਆਉਂਦੀ ਹੈ ਤੇ ਵੀ ਕਿਹਾ ਜਾਂਦਾ ਹੈ ਕਿ ਉਸ ਦੀ ਤਬੀਅਤ ਖਰਾਬ ਹੋ ਜਾਂਦੀ ਹੈ ਤੇ ਜਦੋਂ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਸ ਦੇ ਪਤੀ ਦੇ ਵੱਲੋਂ ਹੀ ਗਲਾ ਘੁੱਟ ਕੇ ਕਤਲ ਕੀਤਾ ਗਿਆ ਹੈ ਹਾਲਾਂਕਿ ਇਸ ਮਾਸੂਮ ਦੀ ਜਾਨ ਚਲੀ ਜਾਣ ਦੇ ਵਿੱਚ ਅਸਲ ਕਾਰਨ ਕੀ ਹੈ ਇਹ ਪੁਲਿਸ ਜਾਂਚ ਦਾ ਵਿਸ਼ਾ ਸੰਗਰੂਰ ਤੋਂ ਇਹ ਬਿਹਤ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕੀ ਇਲਜ਼ਾਮ ਇੱਕ ਪਿਤਾ ਦੇ ਉੱਤੇ ਲੱਗ ਰਹੇ ਨੇ ਆਪਣੀ ਹੀ ਧੀ ਦਾ ਕਤਲ ਕਰਨ ਦੇ ਸੁਨੀਤਾ ਜੀ ਇਹ ਜਿਹੜੀ ਜਿਹਦੀ ਡੈੱਥ ਹੈ ਜਿਹਨੂੰ ਮਾਰਿਆ ਗਿਆ ਉਹ ਤੁਹਾਡੇ ਕੀ ਲੱਗਦਾ ਦੋਤੀ ਸੀ ਕੀ ਪੂਰੇ ਘਟਨਾ ਕੀ ਹੋਈ ਹੈ ਜੇ ਕਿਸੇ ਬਸ ਬੱਚਾ ਕਲਾਸ ਚ ਲੈ ਕੇ ਗਿਆ ਸਟੇਟ ਟ੍ਰਿੰਕਲ ਅਸਲ ਨੂੰ ਦੇਉਂਦਾ ਸੀ 6 ਵਜੇ ਦੀ ਸਵੇਰ ਸਵਾ 9:00 ਲੈ ਕੇ ਆਇਆ ਕਦੀ ਮਾਰੀ ਬਿਚ ਪਹਿਲੇ ਮਿੱਤੇ ਕੋਈ ਇੱਧਰ ਦੇ ਘਟਣਾ ਹੋਈ ਹੈ ਸਮਝ ਪਹਿਲੇ ਇੱਕ ਵਾਰੀ ਪਾਣੀ ਚ ਕੈਮੀਕਲ ਪਾਇਆ ਇੱਕ ਵਾਰੀ ਦੁੱਧ ਚ ਪਾਣੀ ਪਾ ਕੇ ਦੁੱਧ ਚ ਪਾ ਕੇ ਲੈ ਕੇ ਆਇਆਗਾ ਉਹ ਦੁੱਧ ਤੇ ਪਿੱਤਾ ਨੇ ਕੈਮੀਕਲ ਸਕੂਲ ਚ ਫੋਨ ਆ ਗਿਆ ਸੀਗਾ ਵੀ ਬੱਚਾ ਮੌਮਟਿੰਗ ਲੱਗੀ ਬੱਚੇ ਨੂੰ ਲੈ ਜਾ ਵਾਪਸ ਪਾਣੀ ਦੀ ਮਸਜਿਦ ਪਾਣੀ ਦੀ ਬੋਤਲ ਸੀ ਸਕੂਲ ਵਾਲੀ ਉਹਦੇ ਵਿੱਚ ਕੈਮੀਕਲ ਪਾਇਆ ਹੋਇਆ ਸੀ ਉਦੋਂ ਕੋਈ ਤੁਸੀਂ ਪੁਲਿਸ ਨੂੰ ਕੰਪਲੀਟ ਨਹੀਂ ਕੀਤੀ ਨਾ ਜੀ ਫਿਰ ਕੁੜੀ ਕਹਿੰਦੀ ਮੰਮੀ ਨਹੀਂ ਕਹਿੰਦੀ ਆਪਾਂ ਨੂੰ ਗਲਤ ਫਹਿਮੀ ਹੋ ਗਈ ਨਹੀਂ ਐਸਾ ਕੰਮ ਮੈਂ ਕਾਂਡ ਨਹੀਂ ਕਰ ਸਕਦਾ ਇਹ ਬਸ ਕੁੜੀ ਵਿਸ਼ਵਾਸ ਵਿਸ਼ਵਾਸ ਦੇ ਤੇ ਰਾਜ ਸਿੰਘ ਦਾ ਧੋਖਾ ਕੀ ਕਾਰਨ ਕੀ ਹੈ ਕਿ ਕੀ ਸਮਝ ਕਿਉਂ ਇਦਾਂ ਉਹਨੇ ਕੀਤਾ ਬਸ ਰਾਜੇ ਕੁੜੀ ਨੂੰ ਲਾਇਕ ਨਹੀਂ ਸੀ ਕਰਦੇ ਸਾਲ ਹੋ ਗਏ ਸੀ ਵਿਆਹ ਨੂੰ ਕੁੜੀ ਨੇ ਪਾਪਾ ਪਾਪਾ ਕਰਦੇ ਪਾਪਾ ਅੱਜ ਮੇਰੇ ਪੇਪਰ ਤੁਸੀਂ ਬੈਸਟ ਆਪ ਲੱਗੋ ਲੋ ਕਦੇ ਉਂਗਲ ਲਾ ਕੇ ਬਾਜ਼ਾਰ ਸਿੰਘ ਲੈ ਕੇ ਜਾਂਦਾ ਸੀ ਕਦੇ ਕੁਛ ਨਹੀਂ ਮਾਈਕ ਨਿਸ਼ ਕਰਦਾ ਦੋ ਮਹੀਨਾ ਤੱਕ ਕਰਨੇ ਤੇਰੇ ਮਾਈਕੇ ਛੱਡ ਦੇ ਕੁੜੀ ਨੂੰ ਉਹ ਕਹਿੰਦੀ ਕਿ ਮਮਾ ਸੈਕਸ਼ਨ ਸ਼ੁਰੂ ਹੋ ਰਿਹਾ ਕਹਿੰਦੀ ਅਸੀਂ ਬਾਏ ਅਸੀਂ ਚੰਦੇ ਜਾਣਾ ਵੀ ਨਹੀਂ ਤੁਸੀਂ ਛੱਡਣਾ ਵੀ ਨਹੀਂ ਤੇ ਕੁੜੀ ਦਾ ਬਸਰਾ ਤੋਂ ਡੱਡ ਬੁੱਢੀ ਖਤਮ ਕਰ ਹੁਣ ਕਿੱਥੇ ਆ ਉਹ ਫਰਾ ਰ ਹੈ ਫਰਾ ਰ ਹੈ ਕੀ ਮੰਗ ਕਰਨੀ ਕੁੜੀ ਮੰਗ ਤਾਂ ਅਸੀਂ ਇਹੀ ਕਰਦੇ ਹਾਂ ਤਾਂ ਇਨਸਾਫ ਸੇ ਇੰਦੇਗਾ ਬਰਾਬਰ ਸਾਡੇ ਬਰਾਬਰ ਮਾਰੋ ਕੁਇ ਨੂੰ ਅਸੀਂ ਫੇਰ ਚੱਕ ਲੀਏ ਅਸਪਾਹੇ ਇਨਸਾਫ ਮੰਗਦੇ ਇਹ ਮਾਰਿਆ ਉਹਦੇ ਬਾਪ ਨਹੀਂ ਹੈ ਹਾਂਜੀ ਕੁੜੀ ਦੇ ਬਾਪ ਨੇ ਮਾਰਿਆ ਕਿੱਥੋਂ ਲੈ ਕੇ ਕਿੱਥੋਂ ਆਇਆ ਸੀ ਤੇ ਕਿਵੇਂ ਮਾਰਿਆ ਕੁਝ ਕਰੋ ਲੈ ਕੇ ਗਿਆ ਜੀ ਤੋਲੀਆਂ ਤਰਵਾਇਆ ਗੱਡੀ ਦੇ ਵਿੱਚ ਕਦੇ ਅੱਗੇ ਨਾ ਪਿੱਛੇ ਤੋਲੀਆਂ ਤਰਿਆ ਮੈਂ ਪੀਜਾ ਖਵਾ ਰਿਆਂ ਜੀ ਮੈਂ ਫਰਾਨਾ ਕਰ ਰਿਆਂ ਜਿਵੇਂ ਤੇਮ ਕੋ ਕੁਝ ਨਹੀਂ ਕੀਤਾ ਉਹਨੇ ਇਹ ਤਾਂ ਸਿਰਫ ਪਲਾਨ ਬਣਾ ਕੇ ਗਿਆ ਲੈ ਕਿ ਗਿਆ ਹਾਂ ਟਾਵਲ ਰੱਖਿਆ ਟਾਵਲ ਆਈ ਨਹੀਂ ਪਤਾ ਮੂਤੇ ਰੱਖ ਕੇ ਮਾਰੀ ਹੈ ਜੀ ਕੁੜੀ ਰੱਬ ਜਾਣੇ ਕਿਵੇਂ ਮਾਰੀ ਹੈ ਕੁੜੀ ਦੇ ਨਖੋਂ ਮਾਰੇ ਬਿਸ ਪੂਰਾ ਨੋਚਿਆ ਪਿਆ ਸੀ ਸਪੈਸ਼ਲ ਐਸੀ ਕਰਕੇ ਲੈ ਕੇ ਹਾਂਜੀ ਹਾਂਜੀ ਕੁੜੀ ਗਈ ਹੋਈ ਸੀ ਨਹੀਂ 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 ਕੁੜੀ ਸਪੈਸ ਲੈ ਕੇ ਗਈ ਸਟੇਡੀਅਮ ਕਿਲਾਸ ਲੰਦੀ ਹੁੰਦੀ ਸੀ 6 ਤੋਂ 7 ਵਜੇ ਦੇ ਕਰਦੀ 7 ਵਜੇ ਤੋਂ ਬਾਅਦ 9:30 ਲੈ ਕੇ ਆਇਆ ਫਟਾਫਟ ਕਹਿੰਦਾ نیچے ਆ ਜਾ ਕੋ ਮੇਰੇ ਬੇਟੀ ਨੂੰ ਕਹਿੰਦਾ ਤੇ ਮਾਨਵੀ ਦੀ ਹਾਲਤ ਖਰਾਬ ਹੈ ਮਾਨਵੀ ਤਾਂ ਉੱਥੇ ਖਤਮ ਸੀ ਜੀ ਮੇਰੀ ਹਾਂਜੀ ਉੱਥੇ ਮਾਰ ਕੇ ਲੈ ਕੇ ਆਇਆ ਜੀ ਸੰਤ ਇਨਸਾਫ ਇਹ ਚਾਹੀਦਾ ਬਰਾਬਰ ਸਾਨੂੰ ਉਹਨਾਂ ਦੀ ਫੈਮਿਲੀ ਬਰਾਬਰ ਸਮਝ ਖਤਮ ਕਰਵਾਉ ਸਾਹਿਬ ਉਹਨਾਂ ਦਾ ਕੋਈ ਨਹੀਂ ਆਇਆ ਕਿ ਸਾਨੂੰ ਇਨਸਾਫ ਚਾਹੀਦਾ ਅਸੀਂ ਬੱਚਿਆਂ ਬਾਅਦ ਚੁੱਕਾਂਗੇ ਸਾਨੂੰ ਇਨਸਾਫ ਚਾਹੀਦਾ ਕੀ ਹੋਇਆ ਸੀ ਮਾਰਕੀਟ ਨਾਲ ਕੇ ਸਾਥ ਨੂੰ ਪਤਾ ਲੱਗਿਆ ਕਿ ਮੇਰੇ ਕੋਲ 7 ਵਜੇ ਮੈਂ ਸਕੇਟਸ ਕਲਾਸ ਤੋਂ ਬਾਅਦ ਫੋਨ ਕੀਤਾ ਕਿ ਗੁੜੀਆ ਘਰ ਕਿਉਂ ਨਹੀਂ ਆਈ ਕਹਿੰਦੇ ਸੀ ਮਾਰਕੀਟ ਜਾ ਰਿਹਾ ਇਹਨੂੰ ਪੀਜ਼ਾ ਵਗੈਰਾ ਖਵਾਉਂਗਾ ਤੇ ਜਿਓਮੈਟਰੀ ਦੀ ਪੜਾਣੀ ਆ ਮਨਨ ਕਿ ਕੋਈ ਨਹੀਂ ਘਰੇ ਆਜਾ ਆਪਾਂ ਕਰ ਲੂ ਚੱਲਾਂਗੇ ਕਹਿੰਦੇ ਨਹੀਂ ਮੈਂ ਜਾ ਰਿਹਾ ਮੈਂ ਫੇਰ ਫੇਰਾਟ ਨੂੰ ਬੋਇਆ ਫੋਨ ਕੀਤਾ ਮੈਂ ਕਿੰਨੀ ਲੇਟ ਹੋ ਗਿਆ ਆਈ ਨਹੀਂ ਕਹਿੰਦੇ ਠਹਿਰ ਕੇ ਆਵਾਂਗੇ ਅਸੀਂ ਹਲੇ ਕੁਮਰਿਆ ਫਿਰ ਮੈਂ ਪੌਣੇ 9 ਵਜੇ ਗਏ ਮੈਂ ਕਿਹਾ ਹੁਣ ਪੌਣੇ 9 ਵਜੇ ਆਈ ਨਹੀਂ ਲੈ ਕਹਿੰਦੇ ਦੁੱਧ ਲੈ ਕੇ ਆ ਰਹੇ ਆ ਫਿਰ 9 ਵਜੇ ਫੋਨ ਕੀਤਾ ਕਹਿੰਦਾ ਤੂੰ ਛੇਤੀ نیچے ਆ ਮਾਨੀ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਮਾਨੀ ਨੂੰ ਕੀ ਹੋ ਗਿਆ ਜਦੋਂ ਮੈਂ نیچے ਆਈ ਤਾਂ ਗੱਡੀ ਨਹੀਂ ਸੀ ਮੈਂ ਦੁਬਾਰੇ ਫੇਰ ਫੋਨ ਕੀਤਾ ਤੇ ਜਦੋਂ ਮੈਂ ਆਈ نیچے ਮਾਨੀ ਬਿਲਕੁਲ ਬੁਰਾ ਹਾਲ ਗੱਡੀ ਦੇ ਵਿੱਚ ਹੱਥ ਪੈਰ ਲਮਕੇ ਪਏ ਤੇ ਮੈਨੂੰ ਕਿ ਮਾਨੀ ਲੁਕੀ ਹੋ ਗਿਆ ਕਹਿੰਦੇ ਪਤਾ ਨਹੀਂ ਹਲੇ ਤਾਂ 5 ਮਿੰਟ ਪਹਿਲਾਂ ਠੀਕ ਸੀ ਹੁਣੀ ਹੁਣੀ ਪਤਾ ਨਹੀਂ ਕਹਿੰਦੇ ਪੀਜਾ ਖਾਦਾ ਪੀਜਾ ਖਾਦਾ ਪੀਜਾ ਖਾ ਕੇ ਕੁਝ ਹੋ ਗਿਆ ਬਸ ਫਿਰ ਉਸ ਤੋਂ ਬਾਅਦ ਉਸ ਨੂੰ ਹਸਪੀਟਲ ਲਿਆਏ ਨੂੰ ਕੁਝ ਵੀ ਨਹੀਂ ਸਰ ਵਿੱਚ ਪਹਿਲਾਂ ਵੀ ਕੋਈ ਕੋਈ ਇਦਾਂ ਘਟਨਾ ਹੋਈ ਹੈਗਾ ਹਾਂ ਜੀ ਅੱਜ ਤੋਂ 2 ਟਾਈ ਮਹੀਨੇ ਪਹਿਲਾਂ ਉਹਦੇ ਸਕੂਲ ਦੀ ਪਾਣੀ ਦੀ ਬੋਟਲ ਦੇ ਵਿੱਚ ਜ਼ਹਿਰ ਮਲਾਇਆ ਸੀ ਸਕੂਲ ਵਾਲਿਆਂ ਨੂੰ ਕੁਝ ਸਕਦੇ ਹੋ ਹੌਲੀਵੁੱਡ ਸਕੂਲ ਤੋਂ ਕਰਦੇ ਬਸ ਉਦੋਂ ਆਈ ਲੱਗਿਆ ਵੀ ਗਲਤਫਹਿਮੀ ਹੋ ਰਹੀ ਹੈ ਗਲਤਫਹਿਮੀ ਹੋ ਰਹੀ ਹੈ ਕੀ ਕਾਰਨ ਹਮਦਰ ਕਿ ਕੀ ਹੋਇਆ ਕਿ ਤਾ ਕੋ ਪਹਿਲਾਂ ਬਸ ਸ਼ੁਰੂ ਤੋਂ ਉਹਨੂੰ ਪਸੰਦ ਨਹੀਂ ਕਰਦੇ ਸੀ ਸਾਡੀ 3 ਮੈਰਿਜ ਹੋਈ ਹੈ ਤੇ ਹਾਂ ਕਹਿੰਦੇ ਸੀ ਵੀ ਇਸ ਗੁੜੀਆਂ ਨੂੰ ਨਹੀਂ ਰੱਖਣਾ ਆਪਾਂ ਦੋਨੇ ਰਹਿ ਮੰਗੇ ਕਿੰਨਾ ਟਾਈਮ ਪਹਿਲਾਂ ਮੈਰਿਜ ਹੋਈ ਦੋਨਾਂ ਨੂੰ ਕਿਸੇ ਕਿਸਾਨ ਆਏ ਨਹੀਂ ਸਾਨੂੰ ਜਦੋਂ ਵਿਨੇਕ ਦੇ ਮੈਰਿਜ ਅਸੀ ਕੀ ਕਿਹ ਕਿਹ ਨਾਮ ਹੈ ਤੁਹਾਡੇ ਖੁਮਾਰ ਅਮੇਜ ਕੀ ਕੀ ਕਹਿਣਾ ਜਿਹੜੀ ਆ ਕੁੜੀ ਆ ਮਾਰੀ ਗਈ ਹੈ ਕਿੰਨੇ ਸਾਲ ਦੀ ਉਮਰ ਸੀ ਕੀ ਸੀ ਇਹ ਕੁੜੀ ਕੋਈ ਤਕਰੀਬਨ 10-11 ਸਾਲ ਦੀ ਕੁੜੀ ਸੀ ਜੀ ਤੇ ਇਹਦੇ ਉੱਤੇ ਸਾਨੂੰ ਸ਼ੱਕ ਆਈ ਮੂਰ ਤੇ ਕਪੜਾ ਰੱਖ ਕੇ ਨੂੰ ਮਾਰਿਆ ਗਿਆ ਕਿਨੇ ਮਾਰਿਆ ਗਿਆ ਉਹਦੇ ਫਾਦਰ ਨਹੀਂ ਸੱਚੇ ਲਾ ਫਾਦਰ ਸੀ ਉਹਦਾ ਅੱਛਾ ਹਾਂਜੀ ਓਕੇ ਕੀ ਕਰ ਸਮਝਦੇ ਕਿਉਂ ਮਾਰਿਆ ਕਰੀਏ ਉਹ ਤਾਂ ਖਣ ਜਾਂਦਾ ਸੀ ਜੀ ਅੱਛਾ ਬਸ ਇਹੀ ਕਰਨ ਹੋਟਲ ਕਰਨੀ ਹੋ ਸਕਦਾ ਪਹਿਲਾਂ ਇਹ ਜਿਹਨਾਂ ਗੱਲਬਾਤ ਹੋ ਗਈ ਦੇਸੀ ਰੱਖਾਂਗੇ ਤਾਂ ਵੀ ਜੀ ਕੁੜੀ ਹੈ ਤੇ ਹੁਣ ਕਿੱਥੇ ਉਹਦੇ ਕੋਈ ਪਰਿਵਾਰ ਮੈਂਬਰ ਜਾਂ ਕੋਈ ਹੋਰ ਕੋਈ ਆਇਆ ਪਰਿਵਾਰਕ ਲਾਈਨ ਕੋਈ ਨਹੀਂ ਆਇਆ ਜਿੱਥੇ ਕੋਈ ਰਿਸ਼ਤੇਦਾਰ ਹੋਇਆ ਸੈਕੰਡ ਮੈਰਿਜ ਸੀ ਇਹ ਸੈਕੰਡ ਮੈਰਿਜ ਸੀ ਕੁੜੀ ਸੈਕੰਡ ਮੈਰਿਜ ਹੈ ਉਹਦੀ ਸੁਣਤਾ ਚਲ ਚਲ ਮੈਰਿਜਾਂ ਹੋ ਚੁੱਕੀਆਂ ਇਹੀ ਪਸੰਦ ਕਿੰਨੀਆਂ ਹੋਈਆਂ ਨੇ ਸੁਣੋ ਚਾਹੇਗਾ ਅੱਛਾ ਹਾਂਜੀ ਕੀ ਕੰਮ ਕੀ ਕਰਦਾ ਸੀ ਉਹ ਉਹ ਕੰਮ ਕਰਦਾ ਕੋਈ ਕਰਦਾ ਕੋਈ ਕੰਮ ਨਹੀਂ ਕੀਦਾ ਖੁਸ਼ੀ ਕਰਦਾ ਕੀ ਹਾਂ ਕੀ ਕਰਦਾ ਚੀਜ਼ਾਂ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਹਾਂਜੀ ਬੀਜੀ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਹਾਂਜੀ ਮੇਰੇ ਮੇਰਾ ਸ਼ਗਨ ਕਰੋ ਨਿਸ਼ਕਰ ਆਏਗਾ ਪੰਜਾਂ ਬਕਲੀ ਚ ਮੇਰੇ ਹੀ ਕਿਰਾਏ ਤੇ ਰਹਿ ਰਹੇ ਨੇ ਪਿਛਲੇ 5 ਮਹੀਨਿਆਂ ਤੋਂ ਤੇ ਇਹਨਾਂ ਦਾ ਆਪਸ ਦੇ ਵਿੱਚ ਥੋੜਾ ਬਹੁਤ ਅਸੀਂ ਸੁਣਦੇ ਜਰੂਰ ਸੀਗੇ ਵੀ ਹਾਂ ਇਹਨਾਂ ਦਾ ਚੱਲ ਰਿਹਾ ਇਹਦੇ ਪੇਰੈਂਟਸ ਵੀ ਕਈ ਵਾਰ ਆਏ ਸੀਗੇ ਵੀ ਸਮਝੌਤਾ ਨੂੰਪਤਾ ਕਰਾਉਣ ਵਾਸਤੇ ਪਰ ਇਹ ਸਕੇਟਿੰਗ ਵਾਸਤੇ ਬੱਚੀ ਜਾਂਦੀ ਸੀ 6 ਤੋਂ 7 ਸਕੇਟਿੰਗ ਦਾ ਟਾਈਮ ਸੀਗਾ ਪਹਿਲਾਂ ਇਹ ਆਪ ਲੈ ਕੇ ਜਾਂਦੀ ਸੀ ਇਹਦੀ ਮੰਮੀ ਪਰ ਉਹ ਤੋਂ ਬਾਅਦ ਹੁਣ ਪਿਛਲੇ 3-4 ਦਿਨ ਤੋਂ ਇਹ ਉਹਦੇ ਲਿਜਾਣ ਲੱਗਿਆ ਗੱਡੀ 'ਚ ਤੇ ਹੁਣ ਇਹ 6 ਤੋਂ 7 ਵਜੇ ਤੱਕ ਜਿਹੜਾ ਅਕਾਲ ਡਿਗਰੀ ਕਾਲਜ ਹੈ ਵਿਮਨ ਕਾਲ ਜਾਇ ਬਾਬਾ ਨਗਿੰਦੀ ਸਮਾਦ ਦੇ ਨਾਲ ਉਹਦੇ ਅੰਦਰ ਸਕੇਟਿੰਗ ਰਿੰਗ ਹੈ ਉੱਥੇ ਇਹ ਬੱਚੀ ਸਕੇਟਿੰਗ ਕਰ ਰਹੀ ਥੀ 6 ਤੋਂ 7 ਵਜੇ ਤੱਕ ਮੈਂ ਵੀ ਉੱਥੇ ਹੀ ਹੁੰਨਾ ਮੇਰੀ ਡਿਊਟੀ ਉੱਥੀ ਹੈ ਤੇ ਉੱਥੇ ਇਹ ਬੱਚੀ ਨੇ ਸਕੇਟਿੰਗ ਕੀਤੀ ਹੈ ਉਹ ਤੋਂ ਬਾਅਦ 7 ਵਜੇ ਤੋਂ ਲੈ ਕੇ ਇਹ 9:20-25 ਮਿੰਟ ਦੇ ਆਸ-ਪਾਸ ਘਰੇ ਆਈ ਨੇ ਉਸ ਤੋਂ ਬਾਅਦ ਇਹਨੇ ਘਰੇ ਆ ਕੇ ਜਦੋਂ ਪਰਫੋਨ ਕੀਤਾ ਇਹ ਲੇਡੀ ਨੂੰ ਵੀ ਆ ਜਾ ਮਾਨਵੀ ਨੂੰ ਪਤਾ ਨਹੀਂ ਕੀ ਹੋ ਗਿਆ ਇਹ ਭੱਜ ਕੇ ਥੱਲੇ ਆਈ ਇਹ ਕਹਿੰਦੀ ਥੱਲੇ ਨੂੰ ਬੁਲਾ ਲੈਨੇ ਆ ਕਹਿੰਦਾ ਥੱਲੇ ਨੂੰ ਬੁਲਾਉਣ ਦੀ ਲੋੜ ਨਹੀਂ ਕਹਿੰਦਾ ਤੂੰ ਹੀ ਆ ਜਾ ਪਰ ਉਹਨੇ ਫਿਰ ਵੀ ਸਾਨੂੰ ਆਵਾਜ਼ ਮਾਰਤੀ ਫਿਰ ਉਸੇ ਟਾਈਮ ਮੇਰੀ ਮੈਸ ਮੈਂ ਪਿੱਛੇ ਸਕੂਟੀ ਤੇ ਫਿਰ ਆ ਕੇ ਪਹਿਲਾਂ ਮੈਂ ਸਰਕਾਰੀ ਹਸਪਤਾਲ ਆਇਆ ਇੱਥੇ ਮੈਨੂੰ ਇਹ ਲੱਭੇ ਨਹੀਂ ਤੇ ਇਹ ਕਿਤੇ ਬਾਜ਼ਾਰ ਚ ਪਤਾ ਨਹੀਂ ਹੋਰ ਕਿਤੇ ਲੈ ਕੇ ਫਿਰਿਆਂ ਬੱਚੀ ਨੂੰ ਤੇ ਜਦੋਂ ਮੇਰੇ ਘਰ ਦੇ ਨੇ ਕੂਰ ਕਰਕੇ ਕਿਹਾ ਵੀ ਤੂੰ ਕਿਤੇ ਲੈ ਕੇ ਚੱਲ ਚੰਗੇ ਡਾਕਟਰ ਕੋਲੇ ਡਾਕਟਰ ਮੋਹਤ ਕੋਲ ਲੈ ਕੇ ਗਏ ਪਹਿਲਾਂ ਉੱਥੇ ਪਹੁੰਚੇ ਤੇ ਉਦੋਂ ਪਹਿਲਾਂ ਮੈਂ ਪਹੁੰਚ ਗਿਆ ਸੀ ਉੱਥੇ ਤੇ ਉਹ ਗੱਡੀ ਚ ਉਤਰਿਆ ਮਸਾਂ ਤੇ ਮੈਂ ਉਹਨੂੰ ਬੇਟੀ ਨੂੰ ਚੱਕਿਆ ਪਰ ਮੈਨੂੰ ਇਹ ਨਹੀਂ ਲੱਗਦਾ ਵੀ ਬੇਟੀ ਚ ਉਸ ਟਾਈਮ ਹੈਗਾ ਸੀ ਕੁਝ ਠੀਕ ਹੈ ਉਹਦਾ ਵਾਸ਼ਰੂਮ ਵਗੈਰਾ ਨਿਕਲਿਆ ਹੋਇਆ ਸੀਗਾ ਤੇ ਮੈਂ ਉਹਨੂੰ ਅੰਦਰ ਲੈ ਕੇ ਗਿਆ ਉਹਨਾਂ ਨੇ ਪੰਪ ਪੰਪ ਕੀਤਾ ਉਹ ਕਹਿੰਦੇ ਜੀ ਸਰਕਾਰੀ ਹ ਫਿਰ ਅਸੀਂ ਇੱਥੇ ਸਰਕਾਰੀ ਹਸਪਤਾਲ 'ਚ ਆ ਗਏ ਸੀਗੇ ਲੈ ਕੇ ਬੇਟੀ ਨੂੰ ਸਕੂਟੀ 'ਤੇ ਲੈ ਕੇ ਆਏ ਆ ਅੱਛਾ ਉੱਥੋਂ ਹੀ ਉਹ ਅਸੀਂ ਉਹਨੂੰ ਸਾਹਮਣੇ ਲਾ ਕੇ ਬੱਚੀ ਨੂੰ ਉਹ ਬੰਦਾ ਗੱਡੀ ਲੈ ਕੇ ਫਰਾਰ ਹੋ ਗਿਆ ਉਸੇ ਰਹਿ ਗਿਆ ਉੱਥੋਂ ਹੀ ਭੱਜ ਗਿਆ ਉਹ ਬੰਦਾ ਠੀਕ ਹੈ ਜੀ ਤੇ ਉਸ ਤੋਂ ਬਾਅਦ ਉਹਦਾ ਹਜੇ ਤੱਕ ਕੋਈ ਆਤਾ ਪਤਾ ਹੈ ਨਹੀਂਗਾ ਮੈਨੂੰ ਲੱਗਦਾ ਵੀ ਪੁਲਿਸ ਜੋ ਹੈ ਕਾਰਵਾਈ ਕਰ ਰਹੀ ਹੈ ਮੇਰੀ ਐਸਐਚਓ ਨਾਲ ਹੁਣ ਗੱਲ ਹੋਈ ਹੈ ਉਹ ਕੰਨੀ ਵੀ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਤੁਸੀਂ ਬੱਚੀ ਨੂੰ ਮਿਲਿਆ ਕਿਸ ਤਰ੍ਹਾਂ ਬੱਚੀ ਦਾ ਸੁਭਾਅ ਕਿਸ ਤਰ੍ਹਾਂ ਕਿਸ ਤਰ੍ਹਾਂ ਮਿਲਿਆ ਜੀ ਜੀ ਬੱਚੀ ਦਾ ਸੁਭਾਅ ਤਾਂ ਇੰਨਾ ਵਧੀਆ ਸੀ ਇੰਨਾ ਵਧੀਆ ਸੀ ਮਤਲਬ ਅਸੀਂ ਰੋ ਰੋ ਕੇ ਆਪ ਦਾ ਬੁਰਾ ਹਾਲ ਕਰ ਲਿਆ ਵੀ ਸਾਡਾ ਜਿਵੇਂ ਘਰ ਦਾ ਪੁਖਾਰ ਦਾ ਮੈਂਬਰ ਚਲਾ ਗਿਆ ਹੋਵੇ ਮੇਰਾ ਬੇਟਾ ਹੈਗਾ 9 ਸਾਲ ਦਾ ਉਹਦੇ ਨਾਲ ਹਮੇਸ਼ਾ ਖੇਡਦੀ ਰਹਿੰਦੀ ਸੀ ਇੱਕ ਦਿਨ ਵੀ ਕਦੇ ਲੜਦੀ ਨਹੀਂ ਦੇਖਿਆ ਅਸੀਂ ਇੰਨੀ ਪਿਆਰੀ ਬੱਚੀ ਸੀ ਉਹ ਇਹ 'ਚ ਕੋਈ ਸ਼ੱਕ ਨਹੀਂ ਹੈਗੀ ਬਹੁਤ ਜਿਆਦਾ ਪਿਆਰੀ ਬੱਚੀ ਸੀ ਉਹ ਤੇ ਇਹਦੇ ਵਾਸਤੇ ਤਾਂ ਮਤਲਬ ਮੇਰੇ ਕੋਈ ਮੇਰੇ ਕੋਲ ਲੱਭ ਨਹੀਂ ਦੀ ਇੰਨੀ ਪਿਆਰੀ ਬੱਚੀ ਸੀ ਉਹ 9 ਸਾਲ ਦੀ ਬੱਚੀ ਸੀਗੀ ਉਹ ਠੀਕ ਹੈ ਬਹੁਤ ਸੋਹਣਾ ਕਰਦੀ ਸੀ ਪਰ ਇਹ ਹੁਣ ਪਰਮਾਤਮਾ ਜਾਣਦਾ ਜੀ ਵੀ ਕੀ ਘਟਨਾ ਵਾਪਰੀ ਹੈ ਕੀ ਹੋਇਆ ਥੈਂਕ ਯੂ ਕੱਲ ਰਾਤ ਇੱਕ ਡਾਕਟਰ ਰੁਕਾ ਮਸੂਲ ਹੋਇਆ ਸੀ ਸਾਨੂੰ ਸਿਵਲ ਹਸਪਤਾਲ ਸੰਗਰੂਰ ਤੋਂ ਕਿ ਮਾਨਵੀ ਨਾਂ ਦੇ ਲੜਕੇ ਮੌਰਚਰ ਚ ਡੈਥ ਹੋ ਗਈ ਉਹਦੀ ਮੌਰਚਰ ਚ ਉਸ ਤੋਂ ਬਾਅਦ ਅਸੀਂ ਇੱਥੇ ਆਏ ਪੁਲਿਸ ਪਾਰਟੀ ਸਮੇਤ ਤੇ ਮਾਨਵੀ ਦੀ ਮਦਰ ਸਾਨੂੰ ਨੀਹਾ ਮਿਲੀ ਹੈ ਜੀ ਇੱਥੇ ਉਹਨੇ ਸਟੇਟਮੈਂਟ ਲਿਖਾਈ ਉਹਦੀ ਸਟੇਟਮੈਂਟ ਦੇ ਵਿਆਪ ਤੇ ਜਿਹੜਾ ਮਾਨਵੀ ਦਾ ਸੈਕੰਡ ਫਾਦਰ ਸੀਗਾ ਸੰਦੀਪ ਗੋਇਲ ਉਹਨਦੇ ਤੇ ਅਸੀਂ 103 ਬੀਐਨਐਸ ਦਾ ਮਕਦਮਾ ਦਰਜ ਕੀਤਾ ਤੇ ਤਫਤੀਸ਼ ਚੱਲਿਆ ਰਹੀ ਹੈ ਹੁਣ ਪੋਸਟਮਾਰਟਮ ਹੋ ਰਿਹਾ ਡਾਕਟਰੀ ਬੋਰਡ ਬੈਠਾ ਹੈ ਡਾਕਟਰ ਜਿੱਤਾ ਤੇ ਮੌਤ ਦੇ ਸਹੀ ਕਾਰਨਾਂ ਦਾ ਪਾਚੀ ਪਤਾ ਲੱਗੂਗਾ ਲੜਕੀ ਦੀ ਕਿੰਨੀ ਉਮਰ ਹੈ ਜੀ ਇਹ ਮਕਦਮਾ ਹੈ ਕਰੀਬ 8-9 ਸਾਲ ਦੱਸਦੇ ਨੇ ਜੀ ਕੋਈ ਕਾਰਨ ਆ ਪਤਾ ਲੱਗਿਆ ਜੀ ਕੀ ਕਾਰਨ ਨੇ ਕਿਸ ਤਰ੍ਹਾਂ ਕੀਤਾ ਗਿਆ ਜੋ ਇਹਨਾਂ ਦੀ ਮਦਰ ਨੇ ਸਟੇਟਮੈਂਟ ਲਿਖਾਇਆ ਉਹਨਾਂ ਨੇ ਕਿਹਾ ਕਿ ਜਿਹੜਾ ਸਾਹ ਕੁੱਟ ਕੇ ਜਾਂ ਕੁਝ ਜ਼ਹਿਰੀਲੀ ਚੀਜ਼ ਦੇ ਕੇ ਮਾਰਿਆ ਬੱਚੇ ਨੂੰ ਉਹਨਦੇ ਬਿਆਨਾਂ ਦੇ ਤਹਿਤ 103 ਬਿਆਨ ਜਦ ਤੱਕ ਮਕਤੂਬ ਹੈ। ਫੈਮਿਲੀ ਨੇ ਰੋਕ ਲਾਇਆ ਵੀ ਕੋਈ ਪਹਿਲਾਂ ਵੀ ਇਹ ਜਿਹਾ ਕੀਤਾ ਗਿਆ ਕੋਈ ਗਲਤੀ ਨਹੀਂ। ਇਹ ਹਾਲੇ ਤਫਤੀਸ਼ ਚ ਜੋ ਕੋਈ ਗੱਲ ਸਾਹਮਣੇ ਆਉਂਦੀ ਤੁਹਾਨੂੰ ਦੱਸ ਦਾਂਗੇ। ਰੈਸਟ ਹੋ। ਨਹੀਂ ਜੀ ਨਹੀਂ ਰੈਸਟ ਨਹੀਂ ਹੋਈ ਅਜੇ ਕਿਸੇ ਦੀ ਵੀ। ਤਫਤੀਸ਼ ਚੱਲ ਰਹੀ ਹੈ ਜਲਦ ਤੋਂ ਜਲਦ ਗ੍ਰਿਫਤਾਰੀਆਂ ਹੋਣਗੀਆਂ।